ਦੀਦਾਰ ਸਿੰਘ ਵਾਲਾ, ਸਾਬਕਾ ਸਰਪੰਚ ਅਮਰਜੀਤ ਸਿੰਘ ਜੀ ਪੱਤੋ, ਬਹੁਤ ਹੀ ਸਤਿਕਾਰਯੋਗ ਸਾਡੇ, ਜਿਨ੍ਹਾਂ ਨੇ ਹਮੇਸ਼ਾ ਹੀ ਬਹੁਤ ਸਾਥ ਸਾਡੇ ਨਾਲ ਹਮੇਸ਼ਾ ਦਿੰਦੇ ਰਹੇ, ਅੱਜ ਵੀ ਸਾਡੇ ਨਾਲ ਆਸ਼ੀਰਵਾਦ ਦੇ ਤੌਰ ਤੇ ਰਹੇ, ਸਾਬਕਾ ਮੈਂਬਰ ਸਰਦਾਰ ਸੁਰਿੰਦਰ ਸਿੰਘ ਜੀ ਤੇ ਬਹੁਤ ਹੀ ਸਤਿਕਾਰਯੋਗ ਸਮੁੱਚੇ ਕਾਂਗਰਸ ਪਾਰਟੀ ਦੇ ਪਿੰਡ ਦੇ ਸਾਰੇ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ, ਹਿੰਦਰੀ ਪੱਤੋ, ਇੰਦਰਜੀਤ ਬਾਰੇ ਵਾਲਾ, ਮੇਰੇ ਨਾਲ ਆਏ ਨਛੱਤਰ ਸਿੰਘ ਜੀ ਜੋਧਾ ਮੈਂਬਰ, ਹਰਵੰਸ ਸਿੰਘ ਜੀ ਮੈਂਬਰ ਤੇ ਮੇਰੇ ਸਾਹਮਣੇ ਬੈਠੇ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਪੱਤੋ ਦੇ ਸਨਮਾਨਯੋਗ ਸਾਰੇ ਆਗੂ ਵਰਕਰ ਸਾਹਿਬਾਨ, ਸਾਰਿਆਂ ਨੂੰ ਨਿਮਰਤਾ ਸਹਿਤ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਂਗਰਸ ਪਾਰਟੀ ਦੀ ਇਸ ਮੀਟਿੰਗ ਦੇ ਵਿੱਚ ਆਪਾਂ ਸ਼ਾਮਲ ਹੋਏ ਹਾਂ, ਇਕੱਤਰਿਤ ਹੋਏ ਹਾਂ। ਅੱਜ ਦੇ ਪ੍ਰੋਗਰਾਮ ਦਾ ਮੇਰੇ ਤੋਂ ਪਹਿਲਾਂ ਹਿੰਦਰੀ ਨੇ ਤੁਹਾਡੇ ਨਾਲ ਦੱਸਿਆ ਸਾਰਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਉਹ ਪਿੰਡ ਵਾਈਜ਼ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਰੇ ਪਿੰਡਾਂ ਦੇ ਵਿੱਚ ਇਕਾਈਆਂ ਦੇ ਪ੍ਰਧਾਨ ਬਣਾਏ ਜਾ ਰਹੇ ਨੇ, ਇਕਾਈਆਂ ਦਾ ਗਠਨ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਇਕਾਈਆਂ ਸਨ, ਕੁਝ ਪਿੰਡਾਂ ਦੇ ਵਿੱਚ ਨਹੀਂ ਸਨ, ਕੁਝ ਪਿੰਡਾਂ 'ਚ ਹੈਗੀਆਂ ਸੀ, ਪਰ ਪਾਰਟੀ ਪ੍ਰਧਾਨ ਦੇ ਹੁਕਮਾਂ ਦੇ ਤਹਿਤ ਤੇ ਹਲਕਾ ਇੰਚਾਰਜ ਦੀ ਅਗਵਾਈ ਦੇ ਹੇਠ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਇਕਾਈਆਂ ਦਾ ਪੁਨਰਗਠਨ ਕੀਤਾ ਜਾ ਰਿਹਾ। ਅੱਜ ਇਸ ਪਿੰਡ ਦੀ ਪੱਤੋ ਹੀਰਾ ਸਿੰਘ ਦੀ ਇਕਾਈ ਦੇ ਗਠਨ ਦੇ ਲਈ ਆਪਾਂ ਇਕੱਤਰਿਤ ਹੋਏ ਹਾਂ। ਪਿੰਡ ਦੇ ਸਾਰੇ ਹੀ ਸਤਿਕਾਰਯੋਗ ਸਰਪੰਚ ਅਮਰਜੀਤ ਸਿੰਘ ਹੋਰਾਂ ਨੇ ਤੇ ਉਹਨਾਂ ਦੀ ਸਮੁੱਚੀ ਜਿਹੜੀ ਟੀਮ ਆ, ਉਹਨਾਂ ਨੇ ਸਾਰਿਆਂ ਨੇ ਮਸ਼ਵਰੇ ਦੇ ਨਾਲ ਜੋ ਇਸ ਪਿੰਡ ਦੇ ਵਿੱਚ ਪਾਰਟੀ ਦਾ ਇਕਾਈ ਦਾ ਪ੍ਰਧਾਨ ਲਾਉਣ ਦਾ ਫੈਸਲਾ ਮੇਰੇ ਛੋਟੇ ਭਰਾ ਅਮਨਦੀਪ ਸਿੰਘ ਅਮਨਾ ਉਹਨੂੰ ਲਾਉਣ ਦਾ ਫੈਸਲਾ ਕੀਤਾ। ਮੈਂ ਪਾਰਟੀ ਦਾ ਪਾਰਟੀ ਦੇ ਵੱਲੋਂ ਤੇ ਸਮੁੱਚੇ ਨਗਰ ਦੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਆ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇੱਕ ਚੰਗੇ ਨੌਜਵਾਨ ਦੀ ਪਰਖ ਕਰਕੇ ਜ਼ਿੰਮੇਵਾਰੀ ਦੇਣ ਦਾ ਫੈਸਲਾ ਲਿਆ, ਕਿਉਂਕਿ ਪਾਰਟੀ ਦੀ ਮਜ਼ਬੂਤੀ ਫੇਰ ਹੁੰਦੀ ਹੈ ਜੇ ਪਾਰਟੀ ਨੂੰ ਪਿੰਡ ਪੱਧਰ ਤੇ ਆਗੂ ਜਿਹੜਾ ਹੈ ਉਹ ਹਿੰਮਤੀ ਹੋਵੇ। ਠੀਕ ਹੈ, ਇਸ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸੱਜਣ ਸਰਪੰਚ ਸਾਹਿਬ ਹੋਰੀ ਬਹੁਤ ਮਿਹਨਤ ਦੇ ਨਾਲ ਪਾਰਟੀ ਦੇ ਲਈ ਕੰਮ ਕਰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਆ ਜਿੰਨੇ ਵੀ, ਉਹ ਸਾਰੇ ਬਹੁਤ ਮਿਹਨਤ ਕਰਦੇ ਆ, ਪਰ ਪਾਰਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣ ਵਾਸਤੇ ਹਰ ਇੱਕ ਇਨਸਾਨ ਦੀ, ਹਰ ਇੱਕ ਬੰਦੇ ਦੀ ਜੋ ਵੀ ਪਾਰਟੀ ਦੇ ਨਾਲ ਜੁੜਨਾ ਚਾਹੁੰਦਾ ਉਹਦੀ ਲੋੜ ਹੁੰਦੀ ਆ। ਅੱਜ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ, ਮੈਂ ਧੰਨਵਾਦ ਵੀ ਕਰਦਾ ਸਮੁੱਚੇ ਪਿੰਡ ਦੇ ਜਿਹੜੇ ਕਾਂਗਰਸੀ ਵਰਕਰਾਂ ਦਾ ਕਿ ਜਿਨ੍ਹਾਂ ਨੇ ਆਪਣੇ ਤੌਰ ਤੇ ਇਸ ਨੌਜਵਾਨ ਦੀ ਚੋਣ ਕਰਕੇ ਪਾਰਟੀ ਨੂੰ ਇਕਾਈ ਪ੍ਰਧਾਨ ਦੇ ਤੌਰ ਤੇ ਇੱਕ ਚੰਗਾ ਬੰਦੇ ਦਾ ਨਾਮ ਸਾਨੂੰ ਦੇਣ ਲੱਗੇ ਆ। ਮੈਂ ਆਪਣੇ ਵੱਲੋਂ ਬਲਾਕ ਕਾਂਗਰਸ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਮੈਂ ਅਮਨਦੀਪ ਸਿੰਘ ਅਮਨੇ ਨੂੰ ਵਧਾਈ ਦਿੰਦਾ, ਉੱਥੇ ਸਮੁੱਚੀ ਪਿੰਡ ਦੀ ਜਿਹੜੀ ਪਾਰਟੀ ਦੀ ਜਥੇਬੰਦੀ ਆ ਸਾਰੀ, ਸਰਪੰਚ ਅਮਰਜੀਤ ਸਿੰਘ ਹੋਣੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਮੈਂ ਵਧਾਈ ਉਹਨਾਂ ਨੂੰ ਵੀ ਦਿੰਦਾ ਕਿ ਉਹਨਾਂ ਨੇ ਇਸ ਪਹਿਲ ਕਦਮੀ ਦੇ ਵਿੱਚ ਚੰਗੇ ਬੰਦੇ ਦੀ ਸਾਨੂੰ ਇਕਾਈ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਾਨੂੰ ਬੰਦਾ ਦੇਣ ਲੱਗੇ ਨੇ ਵਧੀਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਵਰਕਰ ਸਾਹਿਬਾਨਾਂ ਦਾ। ਠੀਕ ਆ, ਸਰਕਾਰ ਦੇ ਹੁਣ ਆਪਾਂ ਨੂੰ ਲੋੜ ਜਿਹੜੀ ਆ ਕਿ ਦੇਖੋ, ਸਰਕਾਰ ਦੀਆਂ ਜਿਹੜੀਆਂ ਪੰਜਾਬ ਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਉਹਦੀਆਂ ਨੀਤੀਆਂ ਤੋਂ ਪੰਜਾਬ ਦੇ ਲੋਕ ਭਲੀ ਭਾਂਤ ਜਿਹੜੇ ਜਾਣੂ ਹੋ ਚੁੱਕੇ ਆ। ਜਿਹੜੀਆਂ ਆਸਾਂ ਤੇ ਵਿਸ਼ਵਾਸਾਂ ਦੇ ਨਾਲ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ ਸੀਗਾ, ਉਹ ਤਕਰੀਬਨ ਸਾਰਿਆਂ ਦੀਆਂ ਆਸਾਂ ਤੇ ਪਾਣੀ ਫਿਰਿਆ ਹੋਇਆ ਸਭ ਨੂੰ ਨਜ਼ਰ ਆਈ ਜਾਂਦਾ। ਦਿੱਲੀ ਦੇ ਲੋਕਾਂ ਨੇ ਆ ਪਿਛਲੇ ਦਿਨੀ ਜੋ ਇਸ ਪਾਰਟੀ ਨੂੰ ਸਬਕ ਸਿਖਾਇਆ, ਆਉਣ ਵਾਲੀ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਵੀ ਤਹੱਈਆ ਕਰੀ ਬੈਠੇ ਆ। ਪੰਜਾਬ ਦੇ ਲੋਕਾਂ ਨੇ ਵੀ ਉਹੀ ਰਿਜ਼ਲਟ ਇਹਨਾਂ ਨੂੰ ਪੰਜਾਬ ਦੇ ਵਿੱਚ ਦੇਣਾ ਤੇ ਪੰਜਾਬ 'ਚ ਸਰਕਾਰ ਕਾਂਗਰਸ ਦੀ ਬਣਨੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਰੇ ਪੰਜਾਬ ਦੇ ਵਿੱਚ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਨਾਮ ਉਹ ਉੱਚਾ ਹੋ ਰਿਹਾ, ਕਾਂਗਰਸ ਪਾਰਟੀ ਦੀ ਹੀ ਸਰਕਾਰ ਬਣਨੀ। ਆਪਾਂ ਨੂੰ ਲੋੜ ਆ ਕਿ ਆਪਾਂ ਆਪਣੇ ਹਲਕੇ ਦੇ ਵਿੱਚ ਮਿਹਨਤ ਕਰ ਰਹੇ ਸਾਡੇ ਹਲਕੇ ਦੇ ਇੰਚਾਰਜ ਭੁਪਿੰਦਰ ਸਿੰਘ ਸਾਹੋਕੇ, ਇਹਨਾਂ ਨੂੰ ਆਪਾਂ ਐਮ ਐਲ ਏ ਬਣਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੀਏ, ਤਾਂ ਕਿ ਜਿਹੜੇ ਸਾਡੇ ਹਲਕੇ ਦੇ ਜਿਹੜੇ ਰਹਿੰਦੇ ਵਿਕਾਸਾਂ ਦੇ ਜਿਹੜੇ ਕਾਰਜ ਅਧੂਰੇ ਪਏ ਆ, ਉਹ ਵੀ ਸਾਡੇ ਹਲਕੇ ਦੀ ਆਵਾਜ਼ ਨੂੰ ਜਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਜਾ ਕੇ ਬੁਲੰਦ ਕਰ ਸਕਣ। ਸੋ ਇਸੇ ਕਰਕੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਆਪਾਂ ਮਿਹਨਤ ਕਰ ਰਹੇ ਹਾਂ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਆਪਾਂ ਜਿਹੜਾ ਜਿੰਨਾ ਕੁ ਸਮਾਂ ਬਾਕੀ ਹੈ, ਜ਼ਰੂਰ ਆਪਾਂ ਇਸ ਪਾਰਟੀ ਨੂੰ, ਇਸ ਆਮ ਆਦਮੀ ਪਾਰਟੀ ਨੂੰ ਪੰਜਾਬ ਚੋਂ ਚੱਲਦਾ ਕਰਨ ਦੇ ਲਈ ਕੰਮ ਕਰੀਏ। ਤਗੜੇ ਹੋ ਕੇ ਆਪਾਂ ਪਾਰਟੀ ਨੂੰ, ਕਾਂਗਰਸ ਪਾਰਟੀ ਦੇ ਹੱਕ ਵਿੱਚ ਪ੍ਰਚਾਰ ਕਰੀਏ, ਤਾਂ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੈਂ ਇੰਨਾ ਕਹਿੰਦਾ ਹੋਇਆ ਆਪਣੇ ਵੱਲੋਂ ਬਲਾਕ ਕਾਂਗਰਸ ਕਮੇਟੀ ਦੀ ਤਰਫੋਂ ਅਮਨਦੀਪ ਸਿੰਘ ਅਮਨੇ ਨੂੰ ਵਧਾਈ ਦਿੰਦੇ ਆ। ਸਮੁੱਚੀ ਜਿਹੜੀ ਪਿੰਡ ਦੀ ਇਕਾਈ ਟੀਮ ਆ, ਜਥੇਬੰਦੀ ਅਮਰਜੀਤ ਸਿੰਘ ਸਰਪੰਚ ਹੋਣੀ, ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਸਾਬਕਾ ਮੈਂਬਰ ਸਾਹਿਬਾਨ ਸਾਰੇ ਸਤਿਕਾਰਯੋਗ ਨੇ ਮੇਰੇ ਲਈ। ਜੇ ਮੈਂ ਕਿਸੇ ਇੱਕ ਦਾ ਨਾਂ ਲਵਾਂਗਾ, ਕਿਸੇ ਦਾ ਨਾਮ ਰਹਿ ਜਾਣਾ। ਸੋ ਮੇਰੇ ਲਈ ਸਾਰੇ ਹੀ ਸਤਿਕਾਰਯੋਗ ਨੇ। ਜਿੰਨੇ ਵੀ ਸਾਰੇ ਤੁਸੀਂ ਇੱਥੇ ਸੱਜਣ ਆਏ ਹੋ, ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਕਦਮ ਪਾਰਟੀ ਦੇ ਸਾਡੇ ਸਿਰ ਮੱਥੇ ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਇਹ ਸਨ ਸਾਡੇ ਰੁਪਿੰਦਰ ਸਿੰਘ ਜੀ ਦੀਨਾ ਸਾਹਿਬ, ਬਲਾਕ ਪ੍ਰਧਾਨ, ਚਮਕੌਰ ਸਿੰਘ ਜੀ ਸੱਤਾ ਵੀਰ, ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹਾਂ ਅਤੇ ਸ਼ਿੰਦਰ ਕੁਮਾਰ ਮੈਂਬਰ ਸਾਹਿਬ ਅੰਕਲ ਸਾਡੇ ਬਹੁਤ ਹੀ ਪੁਰਾਣੇ ਕਾਂਗਰਸੀ ਆਗੂ ਆਗੂ ਨੇ, ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹਾਂ ਅਤੇ ਅਸੀਂ ਸਮੁੱਚੀ ਜਿਹੜੀ ਸਾਡੀ ਮੈਂਬਰਸ਼ਿਪ ਆ, ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹਾਂ। ਅਤੇ ਹੁਣ ਸਾਡੇ ਭੁਪਿੰਦਰ ਸਿੰਘ ਜੀ ਸਾਹੋਕੇ ਸਾਹਿਬ, ਹਰਮਨ ਪਿਆਰੇ ਨੇਤਾ, ਉਹ ਆਪਣੇ ਵਿਚਾਰ ਆਪਣੀਆਂ ਜੋ ਆਪਣੇ ਨਗਰ ਦੀ ਸੰਗਤ ਨੇ ਉਹਨਾਂ ਨੂੰ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਦੱਸਣਗੇ ਜੀ। ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ ਸਾਹਿਬ।
ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਅਮਨਦੀਪ ਅਮਨਾ, ਮੈਂਬਰ ਪੰਚਾਇਤ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸਾਰੇ ਸਤਿਕਾਰਯੋਗ, ਕਿਉਂਕਿ ਸਾਰੇ ਹੀ ਅੱਜ ਮੇਨ ਬੰਦੇ ਆ ਪਿੰਡ ਦੀ। ਸਰਦਾਰ ਅਮਰਜੀਤ ਸਿੰਘ ਸਰਪੰਚ ਸਾਹਿਬ ਦੇ ਨਾਲ ਸਾਡੇ ਬਲਾਕ ਦੇ ਪ੍ਰਧਾਨ ਸਾਡੇ ਦੀਨਾ ਸਾਹਿਬ, ਗੋਰੀ ਸਰਪੰਚ ਸਾਹਿਬ, ਸਾਡੇ ਜਿਹੜੇ ਕਿਸਾਨ ਵਿੰਗ ਦੇ ਪ੍ਰਧਾਨ, ਕਿਉਂਕਿ ਨਾਮ ਕਈ ਵਾਰੀ ਰਹਿ ਜਾਊਗਾ ਸਾਰੇ, ਕਿਉਂਕਿ ਮੈਂ ਇਸ ਪਿੰਡ ਦੇ ਨਾਲ ਬਹੁਤ ਜੁੜਿਆ ਹੋਇਆ, ਮਾਂ ਖੇਡ ਕਬੱਡੀ ਕਰਕੇ ਵੀ ਸਾਰੇ ਮੇਰੇ ਸਤਿਕਾਰਯੋਗ ਸਾਡੇ ਮੇਰੇ ਸਾਰੇ ਵੀਰ ਬੈਠੇ ਆ। ਇਕੱਲੇ ਇਕੱਲੇ ਦਾ ਨਾਮ ਲਵਾਂਗਾ ਤਾਂ ਕਈ ਵਾਰੀ ਨਾਮ ਰਹਿ ਜਾਂਦਾ ਮਹਿਸੂਸ ਹੁੰਦਾ। ਇਸ ਕਰਕੇ ਸਾਰੇ ਸਤਿਕਾਰਯੋਗ ਹੋ ਤੇ ਸਾਰੇ ਅੱਜ ਖੁਸ਼ੀਆਂ ਦੇ ਪਲ ਵਿੱਚ ਇਕੱਠੇ ਹੋਏ ਆ। ਇਸ ਕਰਕੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਬਹੁਤ ਚੰਗਾ ਸਮਾਂ ਹੁੰਦਾ ਜਦੋਂ ਨੌਜਵਾਨ ਪੀੜ੍ਹੀ ਸਮੇਂ-ਸਮੇਂ ਦੇ ਨਾਲ ਸਿਆਸਤ ਹੋਵੇ, ਨੌਕਰੀ ਹੋਵੇ, ਦੇਸ਼ ਦੇ ਵਿੱਚ ਕੰਮ ਕਰਨ ਵਾਸਤੇ ਕੋਈ ਨਾ ਕੋਈ ਉਹਨਾਂ ਨੂੰ ਸਮਾਂ ਮਿਲਦਾ, ਤਾਂ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਅੱਗੇ ਲਿਆਉਂਦੇ ਹਾਂ। ਤੇ ਅੱਜ ਨਗਰ ਨੇ ਬਹੁਤ ਵੱਡਾ ਫੈਸਲਾ ਕੀਤਾ। ਸਰਦਾਰ ਅਮਰਜੀਤ ਸਿੰਘ ਜਿਹੜੇ ਕਿ ਚਾਹੁੰਦੇ ਸੀ ਵੀ ਅਸੀਂ ਮਿਹਨਤ ਕਰਕੇ ਪਿੰਡ ਦੀ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਕਿਉਂਕਿ ਸਮਾਂ ਮੰਗ ਕਰਦਾ ਸੀ, ਆਉਣ ਵਾਲੀ ਸਰਕਾਰ ਹੈ ਜਿਹੜੀ ਕਾਂਗਰਸ ਦੀ ਬਣਨੀ, ਉਹਦੇ ਵਿੱਚ ਤਾਲਮੇਲ ਦੇ ਨਾਲ ਵੱਡਾ ਅਸੀਂ ਪਿੰਡ ਆਪਦਾ ਅੱਗੇ ਹੋ ਕੇ ਪਿੰਡ ਕਾਂਗਰਸ ਦੀ ਬਣਾਈਏ। ਜਿਹੜਾ ਜ਼ਿੰਦਗੀ ਦਾ ਡੋਜ਼ੀਅਰ ਹੁੰਦਾ, ਕਿਤਾਬ ਹੁੰਦੀ ਆ, ਉਹਦੇ ਵਿੱਚ ਭਾਵੇਂ ਕੋਈ ਛੋਟਾ ਅਹੁਦਾ ਮਿਲਦਾ, ਭਾਵੇਂ ਕੋਈ ਵੱਡਾ ਅਹੁਦਾ ਮਿਲਦਾ, ਉਹ ਬੰਦੇ ਦੇ ਐਂਡ ਤੱਕ ਲਿਖਿਆ ਜਾਂਦਾ। ਅੱਜ ਅਮਨਦੀਪ ਅਮਨਾ ਜਿਹੜਾ ਪਿੰਡ ਦੀ ਸਾਰੇ ਦੀ ਰਜਾਮੰਦੀ ਦੇ ਨਾਲ ਸਾਰੀ ਕਾਂਗਰਸ ਦੀ ਕਮਾਈ ਜਿਹੜੀ ਸਾਰੀ ਕਮੇਟੀ ਹੈ ਪਿੰਡ ਦੀ ਇਕਾਈ ਪਹਿਲਾਂ ਦੀ ਬਣੀ ਹੋਈ ਸੀ, ਉਹਨਾਂ ਦੇ ਨਾਲ ਅੱਜ ਆਪਾਂ ਪ੍ਰਧਾਨ ਚੁਣਨ ਜਾ ਰਹੇ ਹਾਂ। ਬਹੁਤ ਚੰਗਾ ਫੈਸਲਾ, ਕਿਉਂਕਿ ਮੇਰੀ ਆਦਤ ਹੈ ਵੀ ਮੈਂ ਕਹਿਣਾ ਹੁੰਦਾ ਵੀ ਜਿਹੜਾ ਪਿੰਡ ਵਾਲੇ ਚਾਹੁੰਦੇ ਨਾ, ਭਾਵੇਂ ਕੋਈ ਕੱਲ੍ਹ ਨੂੰ ਤੁਸੀਂ ਬਲਾਕ ਸੰਮਤੀ ਲੜਨੀ ਹੈ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਲੜਨੀ, ਜਿਹੜੇ ਪਿੰਡ ਵਾਲੇ ਚਾਹੁੰਦੇ ਹੁੰਦੇ ਆ ਉਸੇ ਨੂੰ ਟਿਕਟ ਦਿੱਤੀ ਜਾਵੇ, ਉਸੇ ਨੂੰ ਅੱਗੇ ਅੱਗੇ ਵਧਾਇਆ ਜਾਵੇ ਤਾਂ ਉਹਦਾ ਫਾਇਦਾ ਹੁੰਦਾ। ਤੇ ਅੱਜ ਜਿਹੜਾ ਤੁਸੀਂ ਇਹ ਫੈਸਲਾ ਲਿਆ, ਉਹਨੂੰ ਚਾਰ ਚੰਨ ਲਾਉਣ ਵਾਸਤੇ ਆ ਸਾਰੇ ਸੀਨੀਅਰ ਲੀਡਰਸ਼ਿਪ ਆਈ ਹੈ, ਸਾਰੇ ਪਿੰਡ ਦੇ ਮੁਖੀ ਆਏ ਆ, ਸਾਰੇ ਮੈਂਬਰ ਪੰਚਾਇਤ ਜਿਹੜੇ ਪੁਰਾਣੇ ਨਵੇਂ, ਸਾਰੇ ਕਮੇਟੀ ਦੇ ਮੈਂਬਰ ਆ, ਸਾਰਿਆਂ ਨੇ ਫੈਸਲਾ ਲੈ ਕੇ ਬਹੁਤ ਵੱਡਾ ਇਹ ਚੰਗਾ ਫੈਸਲਾ ਲਿਆ। ਪ੍ਰਮਾਤਮਾ ਕਰੇ ਕਿਰਪਾ, ਇਸ ਨੌਜਵਾਨ ਅੱਗੇ ਹੋ ਕੇ ਪਿੰਡ ਦੀ ਜਿਹੜੀ ਪ੍ਰਧਾਨਗੀ ਕਰਕੇ ਪਿੰਡ ਦੀ ਜ਼ਿੰਮੇਵਾਰੀ ਸਮਝ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਜਿੱਦਾਂ ਕਿ ਆਉਣ ਵਾਲੇ ਸਮੇਂ 'ਚ ਭਾਵੇਂ ਕੋਈ ਇਲੈਕਸ਼ਨ ਆਉਂਦਾ ਉਹਦੀ ਜਿੱਤ ਪ੍ਰਾਪਤ ਕਰੀਏ। ਬਹੁਤ ਖੁਸ਼ੀ ਹੁੰਦੀ ਹੈ, ਸਾਰੇ ਨੌਜਵਾਨ ਬੈਠੇ ਆ, ਸਾਰੇ ਜ਼ਿੰਮੇਵਾਰ ਬੈਠੇ ਆ, ਅੱਜ ਸਾਰੇ ਕਾਂਗਰਸ ਪਾਰਟੀ ਨਾਲ ਜੁੜੇ ਹੋਏ, ਤੇ ਮੇਰੇ ਨਾਲ ਵੀ ਪੁਰਾਣੀ ਇਹ ਕਬੱਡੀ ਦੀ ਟੀਮ ਬੈਠੀ ਹੈ ਸਾਹਮਣੇ, ਗੋਰੀ ਹੋਣੀ ਬੈਠੇ ਆ ਸਾਰੇ, ਕਿਉਂਕਿ ਨਾਮ ਕਈ ਵਾਰੀ ਰਹਿ ਜਾਂਦਾ। ਇਸ ਕਰਕੇ ਸਾਰੇ ਹੀ ਸਤਿਕਾਰਯੋਗ ਹੋ, ਸਾਰਿਆਂ ਦਾ ਸਿਰ ਮੱਥੇ। ਅੱਜ ਜਿਹੜਾ ਫੈਸਲਾ ਤੁਸੀਂ ਕੀਤਾ, ਕਿਉਂਕਿ ਅਸੀਂ ਪਿੰਡ ਪਿੰਡ ਇਕਾਈਆਂ ਬਣਾ ਰਹੇ ਹਾਂ, ਸਮਾਂ ਬਹੁਤ ਵਧੀਆ ਚੱਲ ਰਿਹਾ।
ਸਮੇਂ ਦੇ ਨਾਲ ਬੰਦੇ ਨੂੰ ਬਦਲਣਾ ਵੀ ਚਾਹੀਦਾ, ਕਿਉਂਕਿ ਤਰੱਕੀ ਤਾਂ ਹੀ ਹੁੰਦੀ ਹੈ ਜੇ ਸਮੇਂ ਦੇ ਨਾਲ ਬੰਦਾ ਚੱਲਦਾ। ਅੱਜ ਪਾਰਟੀ ਦੀ ਚੜ੍ਹਦੀ ਕਲਾ, ਇਸ ਕਰਕੇ ਤੁਹਾਡਾ ਜਿਹੜਾ ਸਹਿਯੋਗ ਅੱਜ ਤੁਸੀਂ ਪਿੰਡ ਵਾਲਿਆਂ ਨੇ ਦਿੱਤਾ, ਇਹਦਾ ਮੈਂ ਰਿਣੀ ਰਹੂੰਗਾ। ਪਰਮਾਤਮਾ ਕਿਰਪਾ ਕਿਰਪਾ ਕਰੇ, ਆਉਣ ਵਾਲੇ ਸਮੇਂ 'ਚ ਸਰਕਾਰ ਬਣਾ ਕੇ ਆਪਾਂ ਪਿੰਡ ਦੀ ਹੋਰ ਤਰੱਕੀ ਵਾਸਤੇ ਵਾਧਾ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰਿਆਂ ਨੇ ਟਾਈਮ ਕੱਢ ਕੇ ਅੱਜ ਪ੍ਰੋਗਰਾਮ ਬਹੁਤ ਜ਼ਿਆਦਾ, ਅਸੀਂ ਵੀ ਅੱਜ ਪ੍ਰੋਗਰਾਮਾਂ ਤੇ ਜਾਣਾ, ਇਸ ਕਰਕੇ ਤੁਹਾਡਾ ਟਾਈਮ ਵੀ ਨਹੀਂ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਭੁਪਿੰਦਰ ਸਿੰਘ ਜੀ ਸਾਉਕੇ ਸਾਹਿਬ ਅਤੇ ਰੁਪਿੰਦਰ ਸਿੰਘ ਜੀ ਦੀਨਾ ਸਾਹਿਬ, ਸਰਪੰਚ ਹਰਵਿੰਦਰ ਸਿੰਘ ਜੀ ਹੈਪੀ ਬਰਾੜ ਪੱਤੋ, ਸਾਬਕਾ ਸਰਪੰਚ ਅਮਰਜੀਤ ਸਿੰਘ ਜੀ ਪੱਤੋ, ਪ੍ਰਧਾਨ ਕੁਲਜੀਤ ਸਿੰਘ ਜੀ ਪੱਪੂ, ਪ੍ਰਧਾਨ ਚਮਕੌਰ ਸਿੰਘ ਜੀ ਪੱਤੋ, ਮੈਂਬਰ ਮੈਂਬਰ ਕੁਲਵਿੰਦਰ ਸਿੰਘ ਜੀ, ਮੈਂਬਰ ਬਲਵਿੰ- ਬਰਿੰਦਰ ਸਿੰਘ ਜੀ ਬਿੱਲਾ, ਮੈਂਬਰ ਅਮਰਜੀਤ ਸਿੰਘ ਜੀ ਜੱਗੀ, ਮਨਜੀਤ ਸਿੰਘ ਜੀ ਅੰਕਲ ਧਰਮਪਾਲ ਕੇ, ਅਹ ਸਰਪੰਚ ਜਸਪਾਲ ਸਿੰਘ ਜੀ ਗੋਰੀ, ਪ੍ਰਧਾਨ ਕਿਸਾਨ ਸੈੱਲ ਬਲਾਕ ਨਿਹਾਲ ਸਿੰਘ ਵਾਲਾ, ਇੰਦਰਜੀਤ ਸਿੰਘ ਜੀ ਬਾਰੇਵਾਲਾ, ਮੈਂਬਰ ਛਿੰਦਾ ਸਿੰਘ ਜੀ ਪੰਡਤ, ਮਲਕੀਤ ਸਿੰਘ ਜੀ ਮਲਕੀਤਾ, ਜਥੇਦਾਰ ਗੋਰੀ ਸਿੰਘ ਜੀ, ਮੈਂਬਰ ਮਲਕੀਤ ਸਿੰਘ ਜੀ ਰੌਂਤਾ ਰੌਂਤਾ ਵਾਲੀ ਬਸਤੀ, ਮੈਂਬਰ ਬੱਬੂ ਸਿੰਘ ਜੀ ਖਾਲਸਾ ਆਪਣੀ ਹਾਜ਼ਰੀ ਲਵਾਏ ਗਏ ਨੇ। ਜੋਧਾ ਸਿੰਘ ਜੀ ਮੈਂਬਰ ਦੀਨਾ ਸਾਹਿਬ, ਹਰਵੰਸ ਸਿੰਘ ਜੀ ਦੀਨਾ ਸਾਹਿਬ, ਬਾਈ ਬਿੱਕਰ ਸਿੰਘ ਜੀ ਅੰਕਲ ਉਹ ਵੀ ਬੈਠੇ ਨੇ ਇਕੱਲੇ ਕੇ ਪਰਿਵਾਰ ਚੋਂ, ਮਨਜੀਤ ਸਿੰਘ ਜੀ, ਨਿਰਮਲ ਸਿੰਘ ਜੀ ਨਿੰਮਾ ਸਟੈਟੀ ਪ੍ਰਧਾਨ ਸੀਰਾ ਕਬੱਡੀ ਖਿਡਾਰੀ, ਸਾਬਕਾ ਮੈਂਬਰ ਨੱਥਾ ਸਿੰਘ ਜੀ ਹੈਪੀ ਡੀਜੇ ਵਾਲਾ, ਸਾਬਕਾ ਮੈਂਬਰ ਗੁਰਚਰਨ ਸਿੰਘ ਜੀ Fikarmand media, ਸਾਬਕਾ ਮੈਂਬਰ ਸੁਖਮਨ ਸੁਖਮੰਦਰ ਸਿੰਘ ਜੀ ਕੱਕੂ, ਸਾਬਕਾ ਮੈਂਬਰ ਕਕਨਾ ਸਿੰਘ ਜੀ। ਅਤੇ ਅਸੀਂ ਇੰਨੇ ਹੀ ਸਾਰੇ ਹੀ ਭਰਾਵਾਂ ਦੀ ਹਾਜ਼ਰੀ ਲਵਾਉਂਦੇ ਆ ਜੀ। ਜੇਕਰ ਕੋਈ ਕਿਸੇ ਭੈਣ ਭਰਾ ਦਾ ਨਾਂ ਰਹਿ ਗਿਆ ਹੋਵੇ, ਖਿਮਾ ਦੇ ਜਾਚਕ ਹਾਂ, ਕਿਉਂਕਿ ਇਹ ਸਾਡੀ ਕਾਂਗਰਸ ਪਾਰਟੀ ਦੀ ਇੱਕ ਅਹ ਕਾਂਗਰਸ ਪਾਰਟੀ ਦੀ ਇੱਕ ਵੱਡੀ ਨੀਂਹ ਹੈ ਅਤੇ ਸਾਡਾ ਬਹੁਤ ਹੀ ਕਾਂਗਰਸੀ ਵਰਕਰ ਨੱਥਾ ਸਿੰਘ ਜੀ ਮੈਂਬਰ, ਜੋ ਕਿ ਹਰ ਵਕਤ ਕਾਂਗਰਸ ਪਾਰਟੀ ਦੇ ਨਾਲ ਇਕਜੁੱਟ ਹੋ ਕੇ ਰਹਿੰਦਾ ਸੀ, ਉਹਦੀ ਵੀ ਹਾਜ਼ਰੀ ਲਵਾਉਂਦੇ ਆ ਜੀ, ਨੱਥਾ ਸਿੰਘ ਜੀ ਮੈਂਬਰ। ਅਤੇ ਜੋ ਅੱਜ ਆਪਣਾ ਮੇਨ ਮਕਸਦ ਕਾਂਗਰਸ ਪਾਰਟੀ ਹੈ, ਤੁਸੀਂ ਵੱਡੇ ਪੱਧਰ ਤੇ ਅੱਜ ਹੰਗਾਰਾ ਦਿੱਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਪਣਾ ਮਿਸ਼ਨ ਆ ਉਹਨੂੰ ਆਪਾਂ ਕਾਮਯਾਬ ਕਰੀਏ। ਸਾਰੇ ਹੀ ਭਰਾਵਾਂ ਨੂੰ ਅੱਜ ਬਾਈ ਅਮਨਾ ਸਿੰਘ ਨੂੰ ਪੱਤੋ ਦੀ ਜ਼ਿੰਮੇਵਾਰੀ ਸਾਂਭ ਰਹੇ ਆ, ਬਹੁਤ ਬਹੁਤ ਮੁਬਾਰਕਾਂ। ਅਤੇ ਅਸੀਂ ਇਹ ਬਾਈ ਦੇ ਨਾਲ ਇੱਕ ਇਕਜੁੱਟ ਹੋ ਕੇ ਪਿੰਡ ਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਰ ਤਰੱਕੀ ਕਰਾਂਗੇ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ, ਸਾਰੇ ਹੀ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਦੀਨਾ ਸਾਹਿਬ।
ਧੰਨਵਾਦ ਜੀ ਇੱਕ ਵਾਰ ਫਿਰ ਸਾਰਿਆਂ ਦਾ। ਮੈਂ ਬੇਨਤੀ ਕਰਦਾ ਸਰਪੰਚ ਸਾਹਿਬ ਨੂੰ, ਸਰਪੰਚ ਅਮਰਜੀਤ ਸਿੰਘ ਹੋਰਾਂ ਨੂੰ, ਅਮਨਦੀਪ ਸਿੰਘ ਅਮਨੇ ਨੂੰ ਤੇ ਸਮੁੱਚੀ ਜਿਹੜੀ ਕਾਂਗਰਸ ਦੀ ਟੀਮ ਆ ਉਹਨਾਂ ਨੂੰ ਕਿ ਇਕਾਈ ਦੇ ਪ੍ਰਧਾਨ ਦੇ ਵਜੋਂ ਨਿਯੁਕਤੀ ਪੱਤਰ ਸਾਹੋਕੇ ਸਾਹਿਬ ਦੇਣਗੇ ਹੁਣ ਅਮਨਦੀਪ ਸਿੰਘ ਅਮਨੇ ਨੂੰ। ਮੇਰੀ ਬੇਨਤੀ ਹੈ ਸਮੁੱਚੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ, ਇਹਨਾਂ ਨੂੰ, ਪ੍ਰਧਾਨ ਅਮਨਦੀਪ ਸਿੰਘ ਨੂੰ ਤੇ ਸਰਪੰਚ ਅਮਰਜੀਤ ਸਿੰਘ ਹੋਰਾਂ ਨੂੰ ਕਿ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਇੱਕੀ ਮੈਂਬਰੀ ਕਮੇਟੀ ਦੇ ਜਿਹੜੇ ਨਾਮ ਆ, ਉਹਦੇ ਵਿੱਚ ਇਹਨਾਂ ਦੇ ਨਾਲ ਇੱਕ ਮੀਤ ਪ੍ਰਧਾਨ ਤੇ ਇੱਕ ਜਨਰਲ ਸਕੱਤਰ ਤੇ ਬਾਕੀ ਮੈਂਬਰ ਸਾਹਿਬਾਨ, ਉਹਨਾਂ ਦੀ ਜਿਹੜੀ ਲਿਸਟ ਆ ਉਹ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਪਾਰਟੀ ਦਫ਼ਤਰ ਦੇ ਵਿੱਚ ਨਿਹਾਲ ਸਿੰਘ ਵਾਲੇ ਉੱਥੇ ਪਹੁੰਚਦੀ ਜ਼ਰੂਰ ਕਰ ਮੇਰੀ ਪ੍ਰਵਾਨ ਕਰ ਲਿਓ। ਹੁਣ ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ ਸਾਹਿਬ, ਸਰਪੰਚ ਜਸਪਾਲ ਸਿੰਘ ਜੀ ਸਾਡੇ ਬਲਾਕ ਦੇ ਪ੍ਰਧਾਨ ਨੇ ਕਿਸਾਨ ਸੈੱਲ ਦੇ, ਤੇ ਸਮੁੱਚੀ ਜਿਹੜੀ ਟੀਮ ਆ ਉਹ ਅਮਨਦੀਪ ਸਿੰਘ ਅਮਨੇ ਨੂੰ ਜਿੱਥੇ ਸਨਮਾਨਿਤ ਕਰਨਗੇ, ਉਸ ਤੋਂ ਬਾਅਦ ਉਹਨਾਂ ਨੂੰ ਨਾਲ ਹੀ ਪਾਰਟੀ ਦੇ ਜਿਹੜੇ ਇਕਾਈ ਦੇ ਪ੍ਰਧਾਨ ਦੇ ਨਿਯੁਕਤੀ ਪੱਤਰ ਉਹ ਦੇਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਜ਼ਰੀ ਲਵਾਉਂਦੇ ਹਾਂ ਮੰਗਾ ਸਿੰਘ ਜੀ, ਜੋ ਕਿ ਸਾਡੇ ਕਾਂਗਰਸ ਪਾਰਟੀ ਦੇ ਆਗੂ ਨੇ, ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹਾਂ ਜੀ। ਸਾਰੇ ਹੀ ਭਰਾਵਾਂ ਦਾ ਪਿੰਡ ਨਗਰ ਦੇ ਪੱਤੋ ਹੀਰਾ ਸਿੰਘ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਇੱਥੇ ਖੜੇ ਹੋ ਜਾਓ, ਸਾਰੇ ਆ ਜਾਣਗੇ।
ਰੁਮਾਲ ਲੈ
ਆ ਲੈ ਆ ਲੈ,
ਕਿੱਧਰ ਖੜੋਗੇ?
ਚਮਕੌਰ ਕਿੱਥੇ ਆਪਣਾ ਦੂਸਰਾ ਪਾਰਟੀ
ਕਿੱਧਰ ਖੜੀ ਹੈ?
ਬਸ ਇੱਥੇ ਠੀਕ ਆ।
ਵਾਲਾ ਲੱਗੋ, ਉਹ ਪਾਰਟੀ ਵਾਲਾ ਕਿੱਥੇ
ਨਹੀਂ, ਇੱਧਰ ਪਿੱਛੇ ਆ ਜਾਣਗੇ ਨਾ ਸਾਰੇ।
ਆਹੋ। ਇੱਧਰ ਨੂੰ।
ਉਧਰ ਆ ਜਾਓ। ਆਪਣੇ ਕਿੱਥੇ ਆ ਸਰਪੰਚ ਸਾਹਿਬ? ਆ ਜਾਓ। ਮੈਂਬਰ ਬਲਜੀਤ ਸਿੰਘ ਹੋਣੀ ਕਿੱਥੇ ਨੇ? ਆਪਣੇ ਪ੍ਰਧਾਨ ਜੀ ਕਿੱਥੇ ਨੇ? ਆ ਜਾਓ। ਆਪਾਂ ਇਹ ਕਰੀਏ, ਇੱਧਰ ਹੋ ਜਾਈਏ ਸਾਰੇ, ਇੱਧਰ ਆ ਜਾਣਗੇ ਬਾਈ ਰਾਜੂ ਸਾਰੇ ਬੰਦੇ ਇੱਥੇ ਖੜੇ ਹੋ ਜਾਣ।
ਹਾਂਜੀ ਹਾਂਜੀ ਹਾਂਜੀ। ਸੋਢੀ ਸਾਹਿਬ ਬਣਾ ਲਈ ਵੀਡੀਓ ਰ ਚਲੀ ਵੀਡੀਓ ਵੀਡੀਓ ਬਣਾ ਲਈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਤੁਸੀਂ ਵੀ ਸਰ ਜੀ ਪਿੱਛੇ ਨੂੰ, ਮੇਜ਼ ਤੋਂ ਪਿੱਛੇ ਨੂੰ ਹੋ ਜਾਓ।
ਬੋਲੇ ਸੋ ਨਿਹਾਲ।
Congress party ਜਿੰਦਾਬਾਦ, Congress party ਜਿੰਦਾਬਾਦ, Congress party, Congress party, Congress party, Congress party.
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।